ਮੈਂ ਘਰਦਿਆਂ ਨੂੰ ਕਿਹਾ ਕਿ ਚਲੋ, ਮੈਨੂੰ ਬਹੁਤ ਟਾਈਮ ਹੋ ਗਿਆ ਤੇ ਮੈਂ ਘਰੋਂ ਬਾਹਰ ਰਹਿਣ ਡਿਆ, ਸੋ ਮੈਂ ਹੁਣ ਵਾਪਸ ਆਪਣੇ ਪਤਨਾਂ ਨੂੰ ਆਉਣਾ ਚਾਹੁੰਦਾ, ਬਈ ਮੈਂ ਥੋੜ੍ਹਾ ਚਿਰ ਆਪਣੇ ਘਰ ਵਿੱਚ ਰਹਿਣਾ ਚਾਹੁੰਦਾ। ਸੋ ਮੈਂ ਤੁਹਾਡੇ ਸੁੱਖ ਵਾਸਤੇ, ਆਰਾਮ ਵਾਸਤੇ ਮੈਂ ਆਪਣੀ ਜਿਹੜੀ ਹੈਗੀ ਆ ਉਹ ਲਾਈਫ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਗੁਜ਼ਾਰ ਦਿੱਤੀ ਤੇ ਮੈਂ ਹੁਣ ਤੁਹਾਡੇ ਚਰਨਾਂ ਵਿੱਚ ਆਣ ਕੇ ਥੋੜ੍ਹਾ ਜਿਹਾ ਆਰਾਮ ਕਰਨਾ ਚਾਹੁੰਦਾ। ਤੇ ਅੱਗਿਓਂ ਮੇਰੇ ਘਰ ਦੇ ਬਣਾ ਸਵਾਰ ਕੇ ਮੈਨੂੰ ਕਹਿੰਦੇ ਕਿ ਤੂੰ ਸਾਡੇ ਲਈ ਕੀਤਾ ਕੀ ਅੱਜ ਤੱਕ? ਤੂੰ ਵਿਦੇਸ਼ਾਂ ਵਿੱਚ ਗਿਆ, ਆਪਣੇ ਲਈ ਗਿਆ, ਸਾਡੇ ਲਈ ਨਹੀਂ ਗਿਆ। ਆਪਣੇ ਐਸ਼ ਵਾਸਤੇ ਗਿਆ, ਆਪਣੀ ਐਸ਼ ਪ੍ਰਸਤੀ ਵਾਸਤੇ ਗਿਆ, ਸਾਡੇ ਲਈ ਤੂੰ ਕੁਛ ਨਹੀਂ ਕੀਤਾ। ਅਸੀਂ ਜਿੱਥੇ ਸੀ, ਉੱਥੇ ਹੀ ਆਂ। ਹਰ ਚੜ੍ਹਦੇ ਮਹੀਨੇ ਜਦੋਂ ਸੈਲਰੀ ਮਿਲਦੀ ਆ, ਪਹਿਲਾਂ ਕੱਲੇ ਕੱਲੇ ਦੇ ਅਕਾਊਂਟ ਦੇ ਵਿੱਚ ਪਾਈ ਦੀ ਆ, ਫਿਰ ਆਪਣਾ ਵੀ ਰੋਟੀ ਪਾਣੀ ਖਾਣਾ, ਫਿਰ ਕੱਪੜਾ ਲੱਤਾ ਵੀ ਦੇਖਣਾ। ਅੱਜ ਉਹਨਾਂ ਨੇ ਇੰਨੀ ਗੱਲ ਕਹੀ ਕਿ ਸਾਡੇ ਲਈ ਤੂੰ ਕੀਤਾ ਕੀ ਆ? ਇੱਕ ਵੱਡਾ ਘਰ ਦਾ ਮੈਂਬਰ ਹੋਣ ਦੇ ਕਰਕੇ ਬੰਦਾ ਸਾਰੀ ਆਪਣੀ ਜ਼ਿੰਦਗੀ ਖਰਾਬ ਕਰ ਦਿੰਦਾ ਬਾਹਰ ਕਿ ਮੇਰੇ ਘਰਦਿਆਂ ਦੀ ਜ਼ਿੰਦਗੀ ਬਣ ਜਾਵੇ, ਮੇਰੇ ਬੱਚਿਆਂ ਦੀ ਬਣ ਜਾਵੇ। ਪਰ ਘਰਦੇ ਫਿਰ ਵੀ ਜਿਹੜਾ ਹੈਗਾ ਉਹ ਹਾਰ ਕੇ ਵੱਡੇ ਬੰਦੇ ਨੂੰ ਇਹੀ ਕਹਿੰਦੇ ਆ ਕਿ ਤੂੰ ਸਾਡੇ ਵਾਸਤੇ ਅੱਜ ਤੱਕ ਕੀਤਾ ਕੀ ਆ? ਛੋਟੇ ਭਰਾ ਦਾ ਵਿਆਹ ਕੀਤਾ, ਆਪਣੀ ਭੈਣ ਦਾ ਵਿਆਹ ਕੀਤਾ, ਛੋਟੇ ਭਰਾ ਨੂੰ ਡਾਕਟਰ ਬਣਾਇਆ, ਆਪਣੇ ਸਿਰ ਤੇ ਧੁੱਪਾਂ ਵੀ ਦੇਖੀਆਂ, ਠੰਡਾਂ ਵੀ ਦੇਖੀਆਂ, ਆਪਣਾ ਕੋਈ ਸ਼ੌਂਕ ਨਹੀਂ ਪੂਰਾ ਕੀਤਾ, ਕੋਈ ਨਵਾਂ ਕੱਪੜਾ ਨਹੀਂ ਪਾ ਕੇ ਦੇਖਿਆ, ਕੋਈ ਸੂਟ ਬੂਟ ਨਹੀਂ ਲੈ ਕੇ ਦੇਖਿਆ ਤੇ ਚੰਗਾ ਖਾ ਕੇ ਨਹੀਂ ਅੱਜ ਤੱਕ ਦੇਖਿਆ। ਨਾ ਕਦੇ ਦਾਰੂ ਪੀਤੀ, ਨਾ ਸਿਗਰਟ, ਨਾ ਕੋਈ ਬੀੜੀ, ਨਾ ਤਮਾਕੂ। ਪਰ ਘਰਦਿਆਂ ਨੇ ਕਹਿੰਦੇ, ਤੂੰ ਸਾਡੇ ਲਈ ਕੀਤਾ ਕੀ ਆ? ਦੱਸੋ, ਆਪਣੇ ਚੰਮ ਦੀਆਂ ਜੁੱਤੀਆਂ ਬਣਾ ਕੇ ਦੇ ਦਈਏ ਤਾਂ ਵੀ ਘਰਦਿਆਂ ਨੇ ਇਹ ਗੱਲ ਕਹਿਣੀ ਕਿ ਤੂੰ ਸਾਡੇ ਲਈ ਕੀਤਾ ਕੀ ਆ? ਕਹਿੰਦੇ, ਤੂੰ ਸਾਡੇ ਲਈ ਕੀਤਾ ਕੀ ਆ? ਦੱਸੋ, ਆਪਣੇ ਚੰਮ ਦੀਆਂ ਜੁੱਤੀਆਂ ਬਣਾ ਕੇ ਦੇ ਦਈਏ ਤਾਂ ਵੀ ਘਰਦਿਆਂ ਨੇ ਇਹ ਗੱਲ ਕਹਿਣੀ ਕਿ ਤੂੰ ਸਾਡੇ ਲਈ ਕੀਤਾ ਕੀ ਆ?